ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਅਸੀਂ ਵੀਡੀਓ ਲੈ ਕੇ ਆਏ ਹਾਂ ਸੈਮੀ patiala shahi pagg ਦੀ। ਜਿਹੜਾ ਆਪਾਂ ਪਹਿਲਾ ਲੜ ਲਗਾਉਣਾ ਸਿੱਧੇ ਸੈਂਟਰ ਦੇ ਵਿੱਚੋਂ ਲਿਆਵਾਂਗੇ ਤੇ ਇਸ ਦੇ ਦੋ ਹੀ ਪੱਲਿਆਂ ਦੇ ਵਿੱਚੋਂ ਚੰਗੀ ਤਰ੍ਹਾਂ ਉੱਪਰਲੇ ਪੱਲੇ ਨੂੰ ਆਪਾਂ ਨੇ ਖੋਲ ਲੈਣਾ ਹੈ ਅਤੇ ਇਸ ਲੜ ਨੂੰ ਇੱਕ ਵਾਰ ਫੋਲਡ ਕਰਕੇ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਹੈ ਤੇ ਦੂਜੀ ਵਾਰ ਫੋਲਡ ਕਰਕੇ ਆਪਾਂ ਇਸ ਲੜ ਨੂੰ ਜਿਹੜਾ ਲਗਾ ਦੇਵਾਂਗੇ ਜੀ। ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ ਉਸ ਨੂੰ ਬੈਕ ਤੋਂ ਪਿੰਚ ਕਰਾਂਗੇ, ਮੋਟਾ ਪਾਸਾ ਉੱਪਰ ਰੱਖ ਕੇ ਉੱਪਰਲੀ ਸਾਈਡ ਇੱਕ ਪੇਚ ਬਣਾ ਦੇਵਾਂਗੇ ਜੀ। ਇਸ ਦੇ ਦੋ ਹੀ ਪੱਲਿਆਂ ਦੇ ਵਿੱਚੋਂ ਉੱਪਰਲੇ ਪੱਲੇ ਨੂੰ ਆਪਾਂ ਚੰਗੀ ਤਰ੍ਹਾਂ ਖੋਲ ਲੈਣਾ ਹੈ। ਇੱਕ ਵਾਰ ਫੋਲਡ ਕਰਨ ਦੇ ਬਾਅਦ ਵਾਧੂ ਕੱਪੜੇ ਨੂੰ ਖਿੱਚ ਕੇ ਆਪਾਂ ਇਸ ਲੜ ਨੂੰ ਦੂਜੀ ਵਾਰ ਫੋਲਡ ਕਰਾਂਗੇ ਅਤੇ ਚੰਗੀ ਤਰ੍ਹਾਂ ਖਿਲਾਰ ਕੇ ਆਪਾਂ ਇਸ ਲੜ ਨੂੰ ਖਿੱਚ ਕੇ ਲਗਾ ਦੇਣਾ ਹੈ ਜੀ। ਹੁਣ ਆਪਾਂ ਬਾਅਦ ਦੇ ਨਾਲ ਇਸ ਪੇਚ ਦੀ ਜਿਹੜੀ ਸਫਾਈ ਆ ਉਹ ਕਰ ਲਵਾਂਗੇ। ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ ਬੈਕ ਤੋਂ ਪਿੰਚ ਕਰਾਂਗੇ, ਮੋਟਾ ਪਾਸਾ ਉੱਪਰ ਲਾ ਕੇ ਉੱਪਰਲੀ ਸਾਈਡ ਇੱਕ ਪੇਚ ਬਣਾ ਦੇਵਾਂਗੇ ਜੀ ਅਤੇ ਇਸ ਦੇ ਦੋ ਹੀ ਪੱਲਿਆਂ ਦੇ ਵਿੱਚ ਉੱਪਰਲੇ ਪੱਲੇ ਨੂੰ ਆਪਾਂ ਚੰਗੀ ਤਰ੍ਹਾਂ ਖੋਲ ਲੈਣਾ ਹੈ। ਇੱਕ ਵਾਰ ਲੜ ਨੂੰ ਫੋਲਡ ਕਰਨ ਦੇ ਬਾਅਦ ਆਪਾਂ ਇਸ ਨੂੰ ਚੰਗੀ ਤਰ੍ਹਾਂ ਸੈੱਟ ਕਰਾਂਗੇ। ਦੂਜੀ ਵਾਰ ਫੋਲਡ ਕਰਕੇ ਆਪਾਂ ਇਸ ਲੜ ਨੂੰ ਚੰਗੀ ਤਰ੍ਹਾਂ ਖੋਲ ਲੈਣਾ ਹੈ ਅਤੇ ਖਿੱਚ ਕੇ ਹੱਥ ਫੇਰਦੇ ਆਪਾਂ ਇਸ ਲੜ ਨੂੰ ਵੀ ਜਿਹੜਾ ਲਗਾ ਦੇਣਾ ਹੈ ਜੀ। ਹੁਣ ਆਪਾਂ ਬਾਅਦ ਦੇ ਨਾਲ ਇਸ ਲੜ ਦੀ ਵੀ ਪੇਚ ਦੀ ਵੀ ਜਿਹੜੀ ਸਫਾਈ ਆ ਉਹ ਕਰ ਲਵਾਂਗੇ। ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ ਉਸ ਨੂੰ ਵੀ ਆਪਾਂ ਬੈਕ ਤੋਂ ਪਿੰਚ ਕਰਾਂਗੇ, ਮੋਟਾ ਪਾਸਾ ਉੱਪਰ ਰੱਖ ਕੇ ਉੱਪਰਲੀ ਸਾਈਡ ਇੱਕ ਪੇਚ ਬਣਾ ਦੇਵਾਂਗੇ ਜੀ। ਇਸ ਦੇ ਦੋ ਹੀ ਪੱਲਿਆਂ ਦੇ ਵਿੱਚ ਉੱਪਰਲੇ ਪੱਲੇ ਨੂੰ ਆਪਾਂ ਇਸ ਵਾਰ ਅੱਖ ਤੱਕ ਖੋਲ ਲੈਣਾ ਹੈ। ਲੜ ਨੂੰ ਇੱਕ ਵਾਰ ਫੋਲਡ ਕਰਾਂਗੇ, ਵਾਧੂ ਕੱਪੜੇ ਨੂੰ ਖਿੱਚ ਕੇ ਆਪਾਂ ਇਸ ਲੜ ਨੂੰ ਸੈੱਟ ਕਰਾਂਗੇ ਤੇ ਦੂਜੀ ਵਾਰ ਫੋਲਡ ਕਰਕੇ ਖੋਲ ਕੇ ਆਪਾਂ ਇਸ ਲੜ ਨੂੰ ਜਿਹੜਾ ਖਿੱਚ ਕੇ ਲਗਾ ਦੇਣਾ ਹੈ ਜੀ। ਜੇ ਆਪਾਂ ਗੱਲ ਕਰੀਏ ਇਸ pagg ਦੀ ਲੈਂਥ ਦੀ ਤਾਂ ਇਸ pagg ਦੀ ਲੈਂਥ ਜਿਹੜੀ 7.5 ਮੀਟਰ ਹੈ ਜੀ, ਕੱਪੜਾ ਫੁੱਲ ਵੈਲ ਦਾ। ਜੇਕਰ ਤੁਸੀਂ ਸ਼ੁਰੂ ਤੋਂ ਹੀ ਰੂਬੀਆ ਵੈਲ ਕੱਪੜੇ ਦੇ ਵਿੱਚ ਪੱਗ ਬੰਨ੍ਹਦੇ ਹੋ ਤਾਂ ਤੁਸੀਂ ਉਸ ਕੱਪੜੇ ਦੇ ਵਿੱਚ ਵੀ ਇਹ ਜਿਹੜੀ ਆ ਪੱਗ ਉਹ ਬੰਨ੍ਹ ਸਕਦੇ ਹੋ। ਇਸ ਜੂੜੇ ਵਾਲੀ ਸਾਈਡ, ਇਸ ਪੱਗ ਦੇ ਵਿੱਚ ਜੂੜੇ ਵਾਲੀ ਸਾਈਡ ਕੁੱਲ 6 ਪੇਚ ਆਉਣਗੇ ਜੀ ਅਤੇ ਉੱਪਰਲੇ ਪੇਚਾਂ ਵਾਲੀ ਸਾਈਡ ਕੁੱਲ 5 ਪੇਚ ਆਉਣਗੇ ਜੀ। ਹੁਣ ਜਿਹੜਾ ਆਪਾਂ ਅਗਲਾ ਲੜ ਲਾਉਣਾ ਉਸ ਨੂੰ ਵੀ ਆਪਾਂ ਬੈਕ ਤੋਂ ਪਿੰਚ ਕਰਾਂਗੇ, ਮੋਟਾ ਪਾਸਾ ਉੱਪਰ ਰੱਖ ਕੇ ਉੱਪਰਲੀ ਸਾਈਡ ਇੱਕ ਪੇਚ ਬਣਾ ਦੇਵਾਂਗੇ ਜੀ।
ਇਸ ਵਾਰ ਜਿਹੜਾ ਆਪਣਾ ਇਸ ਲੜ ਦਾ ਉੱਪਰਲਾ ਪੱਲਾ ਹੋਵੇਗਾ, ਉਸ ਨੂੰ ਆਪਾਂ ਅੱਧੀ ਅੱਖ ਤੋਂ ਘੱਟ ਅਤੇ ਅੱਖ ਤੋਂ ਵੱਧ ਖੋਲਾਂਗੇ ਅਤੇ ਜਿਵੇਂ ਆਪਾਂ ਪਹਿਲਾਂ ਵਾਲੇ ਲੜਾਂ ਨੂੰ ਦੋ ਵਾਰ ਫੋਲਡ ਕਰਕੇ ਲਗਾਇਆ, ਉਸੇ ਤਰੀਕੇ ਨਾਲ ਆਪਾਂ ਇਸ ਲੜ ਨੂੰ ਵੀ ਫੋਲਡ ਕਰਕੇ ਲਗਾ ਲਵਾਂਗੇ ਅਤੇ ਬਾਅਦ ਦੇ ਨਾਲ ਆਪਾਂ ਇਸ ਪੇਚ ਦੀ ਜਿਹੜੀ ਸਫਾਈ ਕਰ ਲਵਾਂਗੇ। ਅਤੇ ਜੇਕਰ ਆਪਾਂ ਜਿਹੜੇ ਪਹਿਲਾਂ ਲੜ ਲਗਾਏ ਸੀ, ਉਸ ਲੜਾਂ ਦੇ ਪੇਚਾਂ ਦੇ ਵਿੱਚ ਜੇਕਰ ਵਲ ਪੈ ਜਾਂਦੇ, ਆਪਾਂ ਉਸ ਨੂੰ ਵੀ ਬਾਅਦ ਦੇ ਨਾਲ ਸਾਫ਼ ਕਰ ਲਵਾਂਗੇ ਤੇ ਆਪਣੇ ਉੱਪਰਲੀ ਸਾਈਡ ਦੇ ਪੇਚਾਂ ਨੂੰ ਜਿਹੜਾ ਸੈੱਟ ਕਰ ਲਵਾਂਗੇ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਅਤੇ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਉਸ ਨੂੰ ਵੀ ਆਪਾਂ ਬੈਕ ਤੋਂ ਪਿੰਚ ਕਰਾਂਗੇ। ਇਸ ਲੜ ਦਾ ਵੀ ਮੋਟਾ ਪਾਸਾ ਉੱਪਰ ਰੱਖ ਕੇ ਉੱਪਰਲੀ ਸਾਈਡ ਨੂੰ ਇੱਕ ਪੇਚ ਬਣਾ ਦੇਵਾਂਗੇ ਜੀ। ਇਸ ਵਾਰ ਜਿਹੜਾ ਆਪਣਾ ਉੱਪਰਲਾ ਪੱਲਾ ਹੋਵੇਗਾ, ਉਸ ਨੂੰ ਆਪਾਂ ਅੱਧੀ ਅੱਖ ਤੱਕ ਖੋਲ੍ਹਣਾ ਹੈ। ਲੜ ਨੂੰ ਇੱਕ ਵਾਰ ਫੋਲਡ ਕਰਾਂਗੇ, ਚੰਗੀ ਤਰ੍ਹਾਂ ਸੈੱਟ ਕਰਾਂਗੇ, ਲੜ ਨੂੰ ਖੋਲਾਂਗੇ ਤੇ ਦੂਜੀ ਵਾਰ ਫੋਲਡ ਕਰਕੇ ਆਪਾਂ ਇਸ ਲੜ ਨੂੰ ਵੀ ਜਿਹੜਾ ਲਗਾ ਦੇਵਾਂਗੇ ਜੀ। ਇਹ ਲੜ ਲਗਾਉਣ ਦੇ ਨਾਲ ਆਪਣੀ ਪੱਗ ਦੀ ਜਿਹੜੀ ਸ਼ੇਪ ਹੈ ਉਹ ਕੰਪਲੀਟ ਹੋ ਚੁੱਕੀ ਹੈ ਜੀ। ਹੁਣ ਆਪਣਾ ਕਲਗੀ ਲੜ ਲਗਾਉਣਾ, ਸਿਰ ਢੱਕਣਾ ਤੇ ਬੈਕ ਸਾਈਡ ਦਾ ਲੜ ਲਗਾਉਣਾ ਰਹਿ ਚੁੱਕਿਆ ਹੈ। ਹੁਣ ਆਪਾਂ ਆਪਣੇ ਪੇਚਾਂ ਦੀ ਸਫਾਈ ਕਰਾਂਗੇ, ਉੱਪਰਲੀ ਸਾਈਡ ਦੇ ਪੇਚਾਂ ਦੀ ਵੀ ਸਫਾਈ ਕਰਾਂਗੇ ਤੇ ਆਪਣੀ ਸ਼ੇਪ ਨੂੰ ਸੈੱਟ ਕਰਾਂਗੇ। ਆਪਣੀ ਸ਼ੇਪ ਨੂੰ ਸੈੱਟ ਕਰਾਂਗੇ, ਆਪਣੀ ਸ਼ੇਪ ਨੂੰ ਸੈੱਟ ਕਰਾਂਗੇ, ਆਪਣੀ ਸ਼ੇਪ ਨੂੰ ਸੈੱਟ ਕਰਾਂਗੇ, ਆਪਣੀ ਸ਼ੇਪ ਨੂੰ ਸੈੱਟ ਕਰਾਂਗੇ ਅਤੇ ਬਾਅਦ ਦੇ ਨਾਲ ਆਪਣੇ ਪੇਚਾਂ ਦੀ ਜਿਹੜੀ ਸਫਾਈ ਕਰ ਲਵਾਂਗੇ ਜੀ। ਜਿਹੜਾ ਬਾਜ ਹੈ, ਉਸ ਨੂੰ ਗੋਲਾਈ ਦੇ ਵਿੱਚ ਫੇਰਨਾ ਹੈ ਤਾਂ ਕਿ ਆਪਣਾ ਪੇਚ ਆ ਜਿਹੜਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਉਹ ਪ੍ਰੋਪਰ ਸਾਫ਼ ਜਿਹੜਾ ਹੋ ਜਾਵੇ। ਹੁਣ ਆਪਾਂ ਬਾਅਦ ਦੇ ਨਾਲ ਆਪਣੀ ਜਿਹੜੀ ਪੱਗ ਦੇ ਪੇਚ ਨੇ ਉਹਨਾਂ ਦੀ ਸਫਾਈ ਕਰਾਂਗੇ ਅਤੇ ਆਪਣੀ ਸ਼ੇਪ ਨੂੰ ਸੈੱਟ ਕਰਾਂਗੇ। ਜਿਹੜਾ ਆਪਾਂ ਪੱਗ ਪੈਨ ਲਗਾਉਣਾ, ਜਿੱਥੇ ਆਪਣੇ ਛੇਵੇਂ ਲੜ ਦੀ ਨੋਕ ਬਣਦੀ ਹੈ, ਉੱਥੇ ਆਪਾਂ ਪੱਗ ਪੈਨ ਨੂੰ ਲਗਾਵਾਂਗੇ। ਕਲਗੀ ਲੜ ਦੇ ਦੋ ਹੀ ਪੱਲਿਆਂ ਨੂੰ ਆਪਾਂ ਬਰਾਬਰ ਬਰਾਬਰ ਫੋਲਡ ਕਰ ਲੈਣਾ ਹੈ। ਉੱਪਰ ਵਾਲੇ ਪੱਲੇ ਨੂੰ ਥੱਲੇਲੀ ਸਾਈਡ ਨੂੰ ਅਤੇ ਥੱਲੇਲੇ ਵਾਲੇ ਪੱਲੇ ਨੂੰ ਉੱਪਰਲੀ ਸਾਈਡ ਨੂੰ ਫੋਲਡ ਕਰਾਂਗੇ।
ਚੰਗੀ ਤਰ੍ਹਾਂ ਇਸ ਲੜ ਨੂੰ ਖੋਲ੍ਹ ਲੈਣਾ ਹੈ, ਵਾਧੂ ਕੱਪੜੇ ਨੂੰ ਅੰਦਰਲੀ ਸਾਈਡ ਨੂੰ ਫੋਲਡ ਕਰ ਲੈਣਾ ਹੈ ਜੀ ਅਤੇ ਇੱਕ ਵਾਰ ਹੱਥ ਫੇਰ ਕੇ ਇਸ ਲੜ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ। ਅਤੇ ਜੇਕਰ ਇਸ ਦੀ ਉੱਪਰਲੀ ਸਾਈਡ ਵਲ ਪੈਂਦੇ ਹਨ, ਉਸ ਨੂੰ ਆਪਾਂ ਬਾਅਦ ਦੇ ਨਾਲ ਜਿਹੜਾ ਸਾਫ਼ ਕਰ ਲਵਾਂਗੇ। ਚੰਗੀ ਤਰ੍ਹਾਂ ਇਸ ਲੜ ਨੂੰ ਸਾਫ਼ ਕਰਕੇ ਆਪਾਂ ਚੰਗੀ ਤਰ੍ਹਾਂ ਇਸ ਲੜ ਨੂੰ ਜਿਹੜਾ ਸਾਫ਼ ਆ ਉਹ ਕਰ ਲੈਣਾ ਹੈ। ਅਤੇ ਪੱਗ ਪੈਨ ਦੇ ਥੱਲੇ ਰੱਖ ਕੇ ਆਪਾਂ ਇਸ ਲੜ ਨੂੰ ਜਿਹੜਾ ਘੁਮਾ ਦੇਣਾ ਹੈ। ਅਤੇ ਜਿਹੜਾ ਆਪਾਂ ਛੇਵਾਂ ਲੜ ਇਸ ਦੇ ਵਿੱਚ ਥੋੜ੍ਹੇ ਜਿਹੇ ਵਲਾਂ ਨੂੰ ਸੈੱਟ ਕਰਕੇ ਜਿਹੜਾ ਆਪਾਂ ਛੇਵਾਂ ਲੜ ਲਗਾਇਆ ਸੀ, ਉਸ ਦੇ ਥੱਲੇ ਆਪਾਂ ਇਸ ਲੜ ਨੂੰ ਜਿਹੜਾ ਦੱਬ ਦੇਣਾ ਹੈ ਜੀ। ਇਹ ਲੜ ਲਗਾਉਣ ਦੇ ਨਾਲ ਆਪਣੀ ਪੱਗ ਦੀ ਜਿਹੜੀ ਫਰੰਟ ਸਾਈਡ ਆ ਕੰਪਲੀਟ ਹੋ ਚੁੱਕੀ ਹੈ। ਹੁਣ ਆਪਣਾ ਸਿਰ ਢੱਕਣਾ ਤੇ ਬੈਕ ਸਾਈਡ ਦਾ ਲੜ ਲਗਾਉਣਾ ਰਹਿ ਚੁੱਕਿਆ ਹੈ। ਹੁਣ ਆਪਾਂ ਆਪਣੇ ਪੇਚਾਂ ਨੂੰ ਸੈੱਟ ਕਰਾਂਗੇ, ਆਪਣੀ ਸ਼ੇਪ ਨੂੰ ਸੈੱਟ ਕਰਾਂਗੇ, ਪੇਚਾਂ ਨੂੰ ਸਾਫ਼ ਕਰਾਂਗੇ। ਅਤੇ ਬਾਅਦ ਦੇ ਨਾਲ ਜੇਕਰ ਆਪਣਾ ਕਿਸੇ ਵੀ ਸਾਈਡ ਤੇ ਵਲ ਪੈਂਦਾ, ਉਸ ਨੂੰ ਆਪਾਂ ਬਾਅਦ ਦੇ ਨਾਲ ਸਾਫ਼ ਕਰ ਲਵਾਂਗੇ ਜੀ। ਜੇਕਰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅਤੇ ਜੇਕਰ ਆਪਣਾ ਕਲਗੀ ਲੜ ਛੋਟਾ ਹੈ, ਉਸ ਨੂੰ ਆਪਾਂ ਟਾਈਟ ਰੱਖਣ ਲਈ ਉੱਪਰਲੀ ਸਾਈਡ ਇੱਕ ਪੱਗ ਪੈਨ ਜ਼ਰੂਰ ਲਗਾ ਲਵਾਂਗੇ ਜੀ। ਹੁਣ ਜਿਹੜਾ ਆਪਾਂ ਸਿਰ ਢੱਕਣਾ, ਸਿਰ ਦੇ ਸੈਂਟਰ ਦੇ ਵਿੱਚੋਂ ਸਭ ਤੋਂ ਪਹਿਲਾਂ ਜਿਹੜਾ ਲੜ ਲਿਆ ਸੀ, ਉਸ ਦੇ ਨਾਲ ਸਿਰ ਨੂੰ ਢਕਾਂਗੇ, ਸਿਰ ਢਕਾਂਗੇ। ਇਸ ਤੋਂ ਦੋ ਪਹਿਲਾਂ ਨੂੰ ਬਰਾਬਰ ਬਰਾਬਰ ਫੋਲਡ ਕਰ ਲੈਣਾ ਤੇ ਸਿਰ ਦੇ ਉੱਤੇ ਖਿਲਾਰ ਲੈਣਾ ਹੈ ਜੀ। ਅਤੇ ਪੇਚਾਂ ਵਾਲੀ ਸਾਈਡ ਤੋਂ ਛੇਵੇਂ ਲੜ ਦੇ ਥੱਲੇ ਅਤੇ ਉੱਪਰਲੇ ਪੇਚਾਂ ਵਾਲੀ ਸਾਈਡ ਤੋਂ ਪਹਿਲੇ ਪੇਚ ਦੇ ਥੱਲੇ ਆਪਾਂ ਇਸ ਕੱਪੜੇ ਨੂੰ ਦੱਬਣਾ ਹੈ ਤੇ ਬੈਕ ਸਾਈਡ ਤੋਂ ਲੜ ਨੂੰ ਖਿੱਚ ਲੈਣਾ ਹੈ ਜੀ। ਅਤੇ ਜੇਕਰ ਆਪਣਾ ਤਾਂ ਵੀ ਕਿਸੇ ਵੀ ਸਾਈਡ ਤੋਂ ਸਿਰ ਜਿਹੜਾ ਨੰਗਾ ਰਹਿ ਜਾਂਦਾ ਹੈ, ਉਸ ਨੂੰ ਆਪਾਂ ਬਾਅਦ ਦੇ ਨਾਲ ਕਵਰ ਕਰ ਲਵਾਂਗੇ। ਇਸ ਤਰੀਕੇ ਨਾਲ ਆਪਣਾ ਜਿਹੜਾ ਸਿਰ ਆ ਉਹ ਪ੍ਰੋਪਰ ਕਵਰ ਹੋ ਜਾਵੇਗਾ ਜੀ। ਹੁਣ ਜਿਹੜਾ ਆਪਾਂ ਬੈਕ ਸਾਈਡ ਦਾ ਲੜ ਲਗਾਉਣਾ, ਉਸ ਦੇ ਦੋ ਹੀ ਪੱਲਿਆਂ ਨੂੰ ਬਰਾਬਰ ਬਰਾਬਰ ਫੋਲਡ ਕਰਾਂਗੇ ਤੇ ਬੈਕ ਸਾਈਡ ਤੇ ਲੜ ਨੂੰ ਲਗਾ ਦੇਣਾ ਹੈ ਜੀ। ਆਪਣੀ ਪੱਗ ਆ ਜਿਹੜੀ ਕੰਪਲੀਟ ਹੋ ਚੁੱਕੀ ਆ ਜੀ। ਹੁਣ ਆਪਾਂ ਬਾਅਦ ਦੇ ਨਾਲ ਆਪਣੇ ਜੇਕਰ ਪੇਚਾਂ ਦੇ ਵਿੱਚ ਵਲ ਪੈਂਦੇ ਨੇ, ਉਹਨੂੰ ਆਪਾਂ ਬਾਅਦ ਦੇ ਨਾਲ ਸਾਫ਼ ਕਰ ਲਵਾਂਗੇ।
ਪੱਗ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਜਲਦੀ ਲੈ ਕੇ ਮਿਲਾਂਗੇ ਨਵੀਂ ਵੀਡੀਓ, ਤਦ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।